ਕਰੇ ਦੁੱਧ ਵਾਲੇ ਨੂੰ ਦੁੱਧ ਦੇਵੇ, ਪੁੱਤ ਵਾਲੇ ਨੂੰ ਪੁੱਤ ਦੇਵੇ, ਸਾਨੂੰ ਅੰਨ ਧਨ ਨਾਲ ਭਰਪੂਰ ਕਰੇ।
ਹਨੇਰੀ ਜਦੋਂ ਆਉਂਦੀ, ਸਮਝੋ ਕਿ ਮਹਾਮਾਈ ਆਈ।
ਉਮੀਦ ਨਹੀਂ ਸੀ ਵੀ ਮੇਲਾ ਲੱਗ ਜਾਏਗਾ, ਪਰ ਕਸ਼ਟ ਕੱਟਦਾ ਮਹਾਮਾਈ ਨੇ, ਮੇਲਾ ਲੱਗ ਗਿਆ ਵਧੀਆ।
ਮਾਂ ਨੇ ਐਸਾ ਪਿਆਰ ਪਾ ਲੈਣਾ ਵਾ ਕਿ ਤੁਸੀਂ ਦਿਨ ਚੜ੍ਹਨਾ ਹੈ ਨਾ, ਜੇ ਤੁਸੀਂ ਸ਼ਾਮੀ ਚਾਰ ਵਜੇ ਆਉਂਦੇ, ਤੁਹਾਨੂੰ ਬਾਰਾਂ ਵਜੇ ਤੁਰਕੂ ਲੱਗ ਜਾਣਾ ਹੈ ਕਿ ਅਸੀਂ ਮਾਂ ਦੇ ਦਰ ਤੇ ਜਾਈਏ, ਉੱਥੇ ਸਾਨੂੰ ਆਸਾਂ ਮੁਰਾਦਾਂ। ਮਤਲਬ ਕਿ ਜੋ ਵੀ ਇੱਥੇ ਆਉਂਦਾ ਹੈ ਨਾ, ਸੱਚੇ ਮਨ ਨਾਲ ਆਉਂਦਾ ਹੈ, ਉਹਨਾਂ ਦੀਆਂ ਹਰ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਮੇਰੀ ਮਾਂ ਨੇ ਮੇਰੀ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ।
ਜੈ ਮਾਤਾ ਦੀ, ਜੈ ਮਾਤਾ ਦੀ। ਸਾਰੀ ਅ, ਸੰਗਤ ਨੂੰ ਇਸ ਵਕਤ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਤਿਹਾਸਕ ਮੰਦਿਰ ਹੈ ਅੰਮ੍ਰਿਤਸਰ ਦਾ ਮਾਤਾ ਭੱਦਰਕਾਲੀ ਜੀ ਦਾ ਮੰਦਿਰ, ਜਿੱਥੇ ਸਾਲ ਦੇ ਵਿੱਚ ਸਿਰਫ ਇੱਕ ਵਾਰ ਜਿਹੜਾ ਮੇਲਾ ਲੱਗਦਾ ਤੇ ਇੰਨਾ ਕੁ ਵਿਸ਼ਾਲ ਮੇਲਾ ਹੁੰਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੇਸ਼ਾਂ ਵਿਦੇਸ਼ਾਂ ਤੋਂ ਉੱਥੇ ਸੰਗਤ ਜਿਹੜੀ ਹੈ ਨਤਮਸਤਕ ਹੋਣ ਆਉਂਦੀ ਹੈ। ਸੋ ਇਹ ਮੰਦਿਰ ਦੇ ਵਿੱਚ ਕਈ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਛੋਟੇ ਛੋਟੇ ਬੱਚੇ, ਬਜ਼ੁਰਗ ਬਹੁਤ ਵੱਡੀ ਗਿਣਤੀ 'ਚ ਪਹੁੰਚਦੇ ਆ ਕੋਈ ਨਾ ਕੋਈ ਮਨੋਕਾਮਨਾ ਆਪਣੇ ਮਨ 'ਚ ਲੈ ਕੇ। ਤੇ ਇਤਿਹਾਸ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ, ਸੰਗਤ ਨਾਲ ਗੱਲਬਾਤ ਕਰਾਂਗੇ, ਕਿਉਂਕਿ ਸਿੱਧ ਪੀਠ ਮੰਦਿਰ ਹੈ। ਕਿਤੇ ਨਾ ਕਿਤੇ ਬੜੇ ਲੰਬੇ ਸਮੇਂ ਤੋਂ ਸੰਗਤ ਨੂੰ ਇੰਤਜ਼ਾਰ ਰਹਿੰਦਾ ਕਿ ਇੱਥੇ ਜਿਹੜਾ ਮੇਲਾ ਕਦੋਂ ਲੱਗੇਗਾ ਤੇ ਅਸੀਂ ਕਦੋਂ ਪਹੁੰਚਾਂਗੇ। ਸੋ ਇਹ ਜਿਹੜਾ ਮੇਲਾ ਇੱਥੇ ਹੁਣ ਲੱਗ ਚੁੱਕਿਆ ਹੈ। ਸੋ ਸੰਗਤ ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਗਿਣਤੀ 'ਚ ਹੈ। ਹਜੇ ਸ਼ਾਮ ਦਾ ਸਮਾਂ, ਲੇਕਿਨ ਸੰਗਤ ਜਿਹੜੀ ਹੈ ਸਮੇਂ-ਸਮੇਂ ਸਿਰ ਵੱਧਦੀ ਵੀ ਰਹਿੰਦੀ ਹੈ। ਸੋ ਅ, ਕੁਝ ਸੰਗਤ ਇੱਥੇ ਜਿਹੜੀ ਮੌਜੂਦ ਹੈਗੀ ਹੈ, ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ, ਕਿਉਂਕਿ ਭੀੜ ਬਹੁਤ ਹੈ। ਹਰੇਕ ਦੇ ਮਨ ਦੇ ਵਿੱਚ ਇਹ ਆਸਥਾ ਹੈ ਕਿ ਦਰਸ਼ਨ ਕਰ ਲਈਏ। ਗੱਲਬਾਤ ਕਰਨ ਦੀ ਫਿਰ ਵੀ ਕੋਸ਼ਿਸ਼ ਕਰਾਂਗੇ ਅ, ਜਿਹੜੇ ਇੱਥੇ ਹੋਰ ਭਗਤ ਜਨ ਮੌਜੂਦ ਹੈਗੇ ਨੇ, ਅ, ਜਿਹੜੀ ਸੰਗਤ ਇੱਥੇ ਮੌਜੂਦ ਹੈਗੀ ਹੈ। ਸੋ ਪਹਿਲਾਂ ਤੁਸੀਂ ਤਸਵੀਰਾਂ ਸਾਰੇ ਮੰਦਿਰ ਦੀਆਂ ਦੇਖੋ। ਇਹ ਜਿਹੜਾ ਇਸੇ ਸਮੇਂ ਦੇ ਵਿੱਚ ਜਿਹੜਾ ਮੇਲੇ ਦੇ ਵਿੱਚ ਮੰਦਿਰ ਲੱਗਦਾ ਤੇ ਕਿਤੇ ਨਾ ਕਿਤੇ ਮਾਂ ਭੱਦਰਕਾਲੀ ਜੀ ਦੀ ਵਿਸ਼ੇਸ਼ ਕਿਰਪਾ ਇੱਥੇ ਸੰਗਤ ਨੂੰ ਮਿਲਦੀ ਹੈ। ਸੋ ਬੜਾ ਵੱਡਾ ਜਿਹੜਾ ਆਸ਼ੀਰਵਾਦ ਇੱਥੇ ਸੰਗਤ ਲੈਣ ਪਹੁੰਚਦੀ ਹੈ, ਵੱਡੀ ਗਿਣਤੀ ਵਿੱਚ ਪਹੁੰਚਦੀ ਹੈ, ਕਿਉਂਕਿ ਮਾਤਾ ਰਾਣੀ ਦੀ ਕਿਰਪਾ ਬਹੁਤ ਹੁੰਦੀ ਹੈ। ਕਰਾਂਗੇ, ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ, ਜਿਹੜਾ ਇਸ ਵਕਤ ਇੱਥੇ ਭਵਨ ਹੈ, ਮਾਤਾ ਭੱਦਰਕਾਲੀ ਦੇ ਦਰਸ਼ਨ ਕਰਵਾ ਰਿਹਾ ਤੁਹਾਨੂੰ ਘਰ ਬੈਠੇ। ਜ਼ਰੂਰ ਤੁਸੀਂ ਵੀ ਜੈ ਮਾਤਾ ਦੀ ਲਿਖਿਓ, ਕਿਉਂਕਿ ਬਹੁਤ ਭਾਗਾਂ ਵਾਲੇ ਹੋ ਜਿਹੜਾ ਘਰ ਬੈਠੇ ਤੁਸੀਂ ਇਹ ਦਰਸ਼ਨ ਕਰ ਰਹੇ ਹੋ। ਲੋਕ ਤਰਸਦੇ ਨੇ ਇਹ ਦਰਸ਼ਨ ਪਾਉਣ ਲਈ। ਸੋ ਜ਼ਰੂਰ ਕੋਸ਼ਿਸ਼ ਕਰਾਂਗੇ ਇੱਥੇ ਹੋਰ ਸੰਗਤ ਜਿਹੜੀ ਮੌਜੂਦ ਹੈਗੀ ਉਹਨਾਂ ਨਾਲ ਗੱਲਬਾਤ ਕਰਨ ਦੀ। ਸੋ ਬਿਲਕੁਲ ਕੁਝ ਬਜ਼ੁਰਗ ਮਾਤਾਵਾਂ ਪਹੁੰਚੇ ਹਨ ਦਰਸ਼ਨ ਕਰਨ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕਿੱਥੋਂ ਆਏ ਹੋ?
ਅਸੀਂ ਲਾਗੇ ਹੀ ਰਹਿੰਦੇ ਹਾਂ ਮਾਤਾ ਜੀ ਦੇ ਚਰਨਾਂ ਦੇ ਕੋਲ ਹੀ।
ਕੀ ਇਤਿਹਾਸ ਮੰਦਿਰ ਦੇ ਵਿੱਚ? ਕਹਿੰਦੇ ਬਹੁਤ ਵੱਡਾ ਮੇਲਾ ਲੱਗਦਾ ਸਾਲ ਚ ਕਹਿੰਦੇ।
ਹਾਂ, ਬਹੁਤ ਜ਼ਿਆਦਾ ਵੱਡਾ ਮੇਲਾ ਲੱਗਦਾ ਹੈ ਐਤਕੀ ਤੇ ਬਹੁਤ ਮਾਂ ਦੀ ਕਿਰਪਾ ਹੈ। ਸਾਨੂੰ ਉਮੀਦ ਨਹੀਂ ਸੀ ਜਿੰਨਾ ਕੁ ਮੇਲਾ ਲੱਗ ਗਿਆ ਹੈ ਕਿ ਮਹਾਮਾਈ ਦੀ ਬਹੁਤ ਕਿਰਪਾ ਹੈ। ਬੜੇ ਬੜੇ ਦੂਰੋਂ ਸ਼ਰਧਾਲੂ ਆਏ ਨੇ।
ਇਹ ਕਿਹੜੇ ਦਿਨਾਂ 'ਚ ਲੱਗਦਾ ਮੇਲਾ?
ਇਹਨਾਂ ਦਿਨਾਂ 'ਚ ਲੱਗਦਾ ਹੈ, ਭੱਦਰਕਾਲੇ ਜੂਨ ਦੇ ਮਹੀਨੇ ਹੀ ਹੋ। ਹਾਂਜੀ।
ਕਹਿੰਦੇ ਦੁਨੀਆ 'ਚ ਸਿਰਫ ਇੱਕ ਇਹ ਜਗ੍ਹਾ ਤੇ ਇੱਕ ਜਗ੍ਹਾ ਹੋਰ ਹੈਗੀ ਜਿੱਥੇ ਮੇਲਾ ਲੱਗਦਾ, ਜ਼ਿਆਦਾ ਜਗ੍ਹਾ ਨਹੀਂ ਲੱਗਦਾ ਮਾਤਾ ਭੱਦਰਕਾਲੀ ਮੇਲਾ।
ਇੱਥੇ ਹੀ ਲੱਗਦਾ ਭੱਦਰਕਾਲੇ ਖਜ਼ਾਨੇ ਗੇਟ ਜਾਂ ਹਾਂਜੀ ਹਾਂਜੀ।
ਕੀ ਮਨੋਕਾਮਨਾ ਲੈ ਕੇ ਆਏ ਦਿਲ 'ਚ ਕੋਈ?
ਹਾਂਜੀ, ਹਰ ਕੋਈ ਸ਼ਰਧਾਲੂ ਕੰਮ ਲੈ ਕੇ ਆਂਦੇ। ਅਸੀਂ ਵੀ ਕਹਿੰਦੇ ਹਾਂ, ਮਾਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਦੁੱਧ ਵਾਲੇ ਨੂੰ ਦੁੱਧ ਦੇਵੇ, ਪੁੱਤ ਵਾਲੇ ਨੂੰ ਪੁੱਤ ਦੇਵੇ, ਸਾਨੂੰ ਅੰਨ ਧਨ ਨਾਲ ਭਰਪੂਰ ਕਰੇ।
ਕਲਯੁਗ ਦਾ ਪ੍ਰਭਾਵ ਹੈ ਕਿਤੇ ਨਾ ਕਿਤੇ, ਅ, ਪਾਪ ਬਹੁਤ ਵੱਧ ਗਿਆ ਤੇ ਕਹਿੰਦੇ ਕਿ ਜਦੋਂ ਵੀ ਪਾਪ ਵੱਧਦਾ ਤੇ ਮਾਤਾ ਜੀ ਆਪ ਵਿਰਾਜਮਾਨ ਹੁੰਦੇ, ਧਰਤੀ ਤੇ ਆਉਂਦੇ ਨੇ, ਫੇਰਾ ਪਾਉਂਦੇ ਨੇ ਤੇ ਦੁੱਖ ਕੱਟਦੇ ਨੇ ਭਗਤਾਂ ਦੇ। ਹੁਣ ਤੇ ਦਿਨ ਹੀ ਬੜੇ ਵੱਡੇ ਆ, ਭਾਗਾਂ ਵਾਲੇ ਆ, ਤੇ ਕੀ ਦਿਲ ਤੇ ਕੀ ਵਿਚਾਰ?
ਹਾਂਜੀ, ਹੁਣ ਤਾਂ ਦੁੱਖ ਉਹਨਾਂ ਨੇ ਕੱਟਣੇ ਕੱਟਣੇ। ਮੇਲਾ ਜਿਹੜਾ ਐਡਾ ਭਾਰਾ ਲਵਾਤਾ, ਕਸ਼ਟ ਕੱਟਤਾ ਮਹਾਮਾਈ ਨੇ। ਉਮੀਦ ਨਹੀਂ ਸੀ ਵੀ ਮੇਲਾ ਲੱਗ ਜਾਏਗਾ, ਪਰ ਕਸ਼ਟ ਕੱਟਤਾ ਮਹਾਮਾਈ ਨੇ, ਮੇਲਾ ਲੱਗ ਗਿਆ ਵਧੀਆ। ਜੈਕਾਰਾ ਮਾਂ ਭੱਦਰਕਾਲੀ ਦਾ, ਬਹੁਤ ਸਾਂਚੇ ਦਰਬਾਰ ਕੀ ਜੈ।
ਦੇਖੋ, ਇੱਥੇ ਭਗਤ ਜਨ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ, ਅ, ਹੋਰ ਮਾਤਾਵਾਂ ਪਹੁੰਚੀਆਂ ਨੇ। ਇੱਥੇ ਭੱਦਰਕਾਲੀ ਮਾਤਾ ਜੀ ਦਾ ਮੇਲਾ ਲੱਗਾ, ਸਿੱਧਪੀਠ ਮੰਦਿਰ ਹੈ, ਕਹਿੰਦੇ ਸਾਲ 'ਚ ਇੱਕ ਵਾਰੀ ਲੱਗਣਾ ਹੁੰਦਾ ਤੇ ਸੰਗਤ ਨੂੰ ਬੜਾ ਇੰਤਜ਼ਾਰ ਹੁੰਦਾ ਹੈ। ਕੀ ਕੁਝ ਅੱਜ ਨਜ਼ਾਰੇ ਵੇਖ ਕੇ, ਸ਼ਰਧਾ ਵੇਖ ਕੇ ਭਗਤਾਂ ਦੀ ਮਨ 'ਚ ਆਇਆ?
ਮਤਲਬ ਕਿ ਜੋ ਵੀ ਇੱਥੇ ਆਉਂਦਾ ਹੈ ਨਾ, ਸੱਚੇ ਮਨ ਨਾਲ ਆਉਂਦਾ ਹੈ, ਉਹਨਾਂ ਦੀਆਂ ਹਰ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਜਿਹੜਾ ਪੁ- ਪੁੱਤਰ ਵਾਲੇ ਨੂੰ ਪੁੱਤਰ ਦਿੰਦੀ ਏ, ਧਨ ਅੰਨ ਧਨ ਸਭ ਕੁਝ ਦਿੰਦੀ ਏ। ਅ- ਹਰ ਸਾਲ ਇੱਥੇ ਬੜੀਆਂ ਰੌਣਕਾਂ ਲੱਗਦੀਆਂ ਨੇ ਤੇ ਮੇਲੇ ਲੱਗਦੇ ਨੇ। ਮਾਂ ਨੇਰੀ ਦੇ ਰੂਪ ਵਿੱਚ ਮਾਂ ਆਂਦੀ ਏ, ਸਭ ਨੂੰ ਪਤਾ ਲੱਗਦਾ ਕਿ ਮਾਂ ਨੇਰੀ ਜਦੋਂ ਆਉਂਦੀ, ਸਮਝੋ ਕਿ ਮਹਾਮਾਈ ਆਈ ਏ। ਮੈਂ ਸਾਡੇ ਵੀ ਅਸੀਂ ਵੀ ਇੱਥੇ ਆਉਂਦੇ ਆ ਇਹ ਮਾਂ ਦੇ ਦਰ ਤੇ। ਆਪਾਂ ਤੇ ਦੋ ਵਾਰੀ ਆ ਗਏ ਆ ਨਾ, ਮਾਂ ਨੇ ਐਸਾ ਪਿਆਰ ਪਾ ਲੈਣਾ ਵਾ ਕਿ ਤੁਸੀਂ ਦਿਨ ਚੜ੍ਹਨਾ ਹੈ ਨਾ, ਜੇ ਤੁਸੀਂ ਸ਼ਾਮੀ ਚਾਰ ਵਜੇ ਆਉਂਦੇ, ਤੁਹਾਨੂੰ ਬਾਰਾਂ ਵਜੇ ਧੁੜਕੂ ਲੱਗ ਜਾਣਾ ਹੈ ਕਿ ਅਸੀਂ ਮਾਂ ਦੇ ਦਰ ਤੇ ਜਾਈਏ, ਉੱਥੇ ਸਾਨੂੰ ਆਸਾਂ ਮੁਰਾਦਾਂ ਮਿਲ ਗਈਆਂ।
ਤੁਹਾਨੂੰ ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ ਇੱਥੇ?
ਮੈਨੂੰ ਇੱਥੇ ਘੱਟ ਤੋਂ ਘੱਟ ਪੰਦਰਾਂ ਵੀਹ ਸਾਲ ਹੋ ਗਏ ਆਉਂਦਿਆਂ ਨੂੰ।
ਕੀ ਕੋਈ ਕਰਿਸ਼ਮਾ ਦੇਖਿਆ ਹੋਵੇ, ਕੋਈ ਕਹਾਣੀ ਯਾਦ ਆਉਂਦੀ ਹੋਵੇ ਮਨ ਦੇ ਵਿੱਚ?
ਕਰਿਸ਼ਮਾ ਮੈਂ ਇਹ ਆਪਣਾ ਦੱਸਣੀ ਹੈ ਕਿ ਮੇਰੇ ਜੀਜਾ ਜੀ ਸੀ, ਉਹਨਾਂ ਨੂੰ ਕੈਂਸਰ ਸੀ, ਮੇਰੇ ਵੱਡੇ ਜੀਜਾ ਜੀ ਨੂੰ, ਤੇ ਮੈਂ ਦਰ ਤੇ ਆਈ ਆ। ਮੈਨੂੰ ਬੜੀ ਟੈਨਸ਼ਨ ਸੀ ਕਿਉਂਕਿ ਥੋੜੀ ਦੇਰ ਬਾਅਦ ਪਹਿਲਾਂ ਹੀ ਮੇਰੇ ਹਸਬੈਂਡ ਦੀ ਡੈਥ ਹੋਈ ਸੀ। ਤੇ ਮੈਂ ਇਸ ਦਰ ਤੇ ਆਈ ਆ, ਮੈਂ ਨੁੱਕਰ 'ਚ ਬਹਿ ਕੇ ਰੋਣ ਲੱਗ ਪਈ ਆ। ਮੈਂ ਕਿਹਾ, ਮਾਂ, ਅਸੀਂ ਬਹੁਤ ਦੁਖੀ ਆ। ਮੇਰੇ ਜੀ ਜੀਜਾ ਜੀ ਦੀ ਮੇਰੇ ਪਿਓ ਵਾਲ ਬਰਾਬਰ ਨਾਲ ਮੇਰੇ ਜੇਠ ਲੱਗਦੇ। ਮੈਂ ਕਹਿੰਦੀ ਹਾਂ, ਮਾਂ ਮਾਈ, ਮੇਰੇ ਜੀਜਾ ਜੀ ਤੂੰ ਚ- ਚਮਤਕਾਰ ਕਰ ਕਿ ਮੇਰੇ ਜੀਜਾ ਜੀ ਜਿਹੜੇ ਨੇ ਠੀਕ ਹੋ ਜਾਣ, ਜਿਹੜੇ ਮੇਰੇ ਪਿਓਾਂ ਦੇ ਬਰਾਬਰ ਨੇ, ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਉਹਨਾਂ ਦਾ ਚੌਦਾਂ ਪੰਦਰਾਂ ਘੰਟੇ ਦਾ ਆਪਰੇਸ਼ਨ ਹੋਇਆ ਤੇ ਸੁੱਖ ਨਾਲ ਅਹ, ਪੰਦਰਾਂ ਸਾਲ ਸੋਲਾਂ ਸਾਲ ਦੀ ਗੱਲ ਆ, ਤੇ ਬਿਲਕੁਲ ਉਹ ਠੀਕ ਠਾਕ ਨੇ ਮੇਰੇ ਜੀਜਾ ਜੀ। ਤੇ ਇਹ ਮੇਰੀ ਮਾਂ ਭੱਦਰ ਕਾਲੀ ਦਾ ਕਰਿਸ਼ਮਾ ਏ। ਮੇਰੀ ਮਾਂ ਨੇ ਮੇਰੀ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ, ਮੇਰੀ ਹੋਰ ਸ਼ਰਧਾ ਵਧੀ। ਆਪਾਂ ਨੇ ਇਸ ਮਾਂ ਤੇ ਜਦੋਂ ਮਤਲਬ ਬਗੈਰ ਰਹਿ ਹੀ ਨਹੀਂ ਸਕਦੇ ਜਦੋਂ ਤੱਕ ਅਸੀਂ ਇੱਕ ਵਾਰੀ ਹੋਰ ਨਾ ਜਾਈਏ।
ਤੇ ਹੁਣ ਇੱਥੇ ਬੈਠੇ ਮਾ- ਮਾਤਾ ਰਾਣੀ ਦਾ ਸ਼ੁਕਰਾਨਾ ਕਰ ਰਹੇ ਹੋ?
ਸ਼ੁਕਰਾਨਾ ਕਰ ਰਹੇ ਹਾਂ, ਮਹਾਮਾਈ ਨੇ ਇੰਨੀ ਕਿਰਪਾ ਕੀਤੀ ਹੋਈ ਹੈ। ਮਾਂ ਸੇਵਾ ਕਰਾਉਣ, ਮਾਂ ਦੀ ਸੇਵਾ ਦਾ ਸਾਨੂੰ ਮੌਕਾ ਮਿਲਦਾ ਹੈ। ਮਤਲਬ ਕਿ ਜੋ ਵੀ ਇੱਥੇ ਮੰਨਤ ਆ ਨਾ, ਹੁਣ ਵੀ ਸੇਵਾ ਵਾ ਸਾਡੀ, ਮਤਲਬ ਕਿ ਜਿਨ੍ਹਾਂ ਦੀ ਵਾ- ਚੱਲਦੀ ਪਈ ਵਾਰੀ, ਜਿਨ੍ਹਾਂ ਦੇ ਵਾਰੀ ਮੇਲਾ ਏ, ਸਾਡੀ ਹੁਣ ਵੀ ਸੇਵਾ ਹੈ ਮੇਰੀ। ਹੁਣ ਮੈਂ ਇਸ ਕਰਕੇ ਬਾਹਰ ਆਈ ਹਾਂ ਕਿ ਅੰਦਰ ਜੈਂਟਸ ਵੀ ਹੈਗੇ ਨੇ, ਉਹ ਸੇਵਾ ਕਰਦੇ ਪਏ ਨੇ, ਆਪਾਂ ਸੇਵਾ ਕਰਕੇ ਆਈਏ। ਉਹ ਮੇਰੀ ਮਾਂ ਨੇ ਐ- ਇੰਨੀ ਕਿਰਪਾ ਕੀਤੀ ਏ ਕਿ ਮੇਰੇ ਮਨ ਦੇ ਵਿੱਚ ਜਦੋਂ ਵੀ ਆਏਗਾ ਨਾ, ਮੇਰੀ ਮਾਂ ਮੇਰੀ ਅੰਦਰ ਸੇਵਾ ਜ਼ਰੂਰ ਲਵਾ ਦਿੰਦੀ ਹੈ। ਅਸੀਂ ਸੇਵਾ ਕਰਨੇ ਆ। ਜੈਕਾਰਾ ਮੇਰੀ ਮਾਂ ਭੱਦਰ ਕਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਭ ਦੀਆਂ ਆਸਾਂ ਮੁਰਾਦਾਂ ਪੂਰੀ ਕਰਨ ਵਾਲੇ ਮਾਤਾ ਜੀ, ਤੁਹਾਡੀ ਸਦਾ ਹੀ ਜੈ।
ਮੰਦਰ ਮਾਤਾ ਭੱਦਰਕਾਲੀ ਦਾ ਗੇਟ ਖਜ਼ਾਨੇ ਦੇ ਬਾਹਰ ਹ- ਹਜ਼ਾਰਾਂ ਸਾਲ ਤੋਂ ਮਾਤਾ ਰਾਣੀ ਦੀ ਕਿਰਪਾ ਨਾਲ ਮੇਲਾ ਚੱਲਦਾ ਆ ਰਿਹਾ ਔਰ ਬੜੀ ਬੜੀ ਸੰਖਿਆ ਸ਼ਰਧਾਲੂ ਦੂਰੋਂ ਦੂਰੋਂ ਮੰਦਰ ਚ ਆ ਕੇ ਮਹਾਰਾਣੀ ਕੋਲ ਜੋ ਜੋ ਮੰਗਦੇ ਨੇ, ਮਹਾਰਾਣੀ ਇਹਨਾਂ ਦੀ ਖੁੱਲੀਆਂ ਝੋਲੀਆਂ ਭਰਦੀ ਹੈ।
ਭਾਜੀ, ਕੀ ਇਤਿਹਾਸ ਕੀ ਹੈ ਮੰਦਰ ਦਾ? ਬਹੁਤ ਲੰਬੇ ਸਮੇਂ ਤੋਂ ਕਹਿੰਦੇ ਕਿ ਇੱਥੇ ਹੀ ਅ, ਮੇਲਾ ਲੱਗ ਰਿਹਾ ਹੈ ਜਾਂ ਹੋਰ ਇੱਕ ਅੱਧੀ ਥਾਂ ਹੈਗੀ ਪੰਜਾਬ ਦੀ, ਕੀ ਵਿਸ਼ੇਸ਼ ਕਾਰਨ ਕੀ ਹੈ ਤੇ ਸ਼ਕਤੀ ਪੀਠ ਹੈ ਜਾਂ ਕੀ ਹੈ?
ਸਿੱਧ ਪੀਠ ਮੰਦਰ ਹੈ ਮਹਾਰਾਣੀ ਦੇ ਇੱਥੇ ਮਾਤਾ ਭੱਦਰਕਾਲੀ ਜੀ ਦਾ ਔਰ ਮਾਤਾ ਕਾਲਕਾ ਰਾਣੀ ਜੀ ਦਾ, ਜਿਹੜੀ ਦੋਵੇਂ ਦੇਵੀਆਂ ਦੀ ਪੀਠ ਉਹ ਨਾਲ ਜੁੜੀ ਹੈ, ਇਸ ਕਰਕੇ ਇਹਨੂੰ ਸਿੱਧ ਪੀਠ ਮੰਦਰ ਭੱਦਰਕਾਲੀ ਕਹਿੰਦੇ ਆ।
ਤੇ ਇੱਥੇ ਜਿਹੜੀ ਸੰਗਤ ਆਉਂਦੀ, ਕੋਈ ਵਿਸ਼ੇਸ਼ ਮਨੋਕਾਮਨਾ ਹੁੰਦੀ ਹੈ ਕੋਈ ਜਿਹੜੀ ਇੱਥੋਂ ਮਿਲਦੀ ਹੈ?
ਜੋ ਜੋ ਵੀ ਸੰਗਤ ਇੱਥੇ ਆ ਕੇ ਮਾਤਾ ਰਾਣੀ ਕੋਲ ਮੰਗਦੀ ਹੈ, ਮਾਤਾ ਰਾਣੀ ਭਗਤਾਂ ਦੀਆਂ ਝੋਲੀਆਂ ਭਰ ਦਿੰਦੀ ਹੈ।
ਬੱਚੇ ਬਹੁਤ ਆਏ ਨੇ, ਗਲਾਂ 'ਚ ਸਿਹਰੇ ਨੇ ਉਹਨਾਂ ਦੇ, ਉਹਦਾ ਕੀ ਕਾ- ਕਾਰਨ ਹੈਗਾ?
ਉਹ ਮਾਤਾ ਰਾਣੀ ਦੇ ਭਗਤ ਹੈਗੇ ਜੀ ਬੱਚੇ, ਉਹ ਫਿਰ ਬੱਚਿਆਂ 'ਚ ਮਾਤਾ ਜਿਹੜੇ ਮੰਤ ਨੇ ਉਹ ਸਿਹਰੇ ਪਾ ਕੇ ਉਹਨਾਂ ਦਾ ਸਵਾਗਤ ਕਰਦੇ।
ਮੰਦਰ ਕਿੰਨਾ ਕੁ ਪੁਰਾਣਾ ਹੋਏਗਾ?
ਮੰਦਰ ਹਜ਼ਾਰਾਂ ਸਾਲ ਪੁਰਾਣਾ ਹੈ ਜੀ।
ਤੇ ਇਹ ਵੀ ਕਹਿੰਦੇ ਆ ਕਿ ਆ, ਇਸ ਦਿਨ ਮੇਲੇ ਦੇ ਦਿਨ ਕੋਈ ਨਾ ਕੋਈ ਹਨੇਰ ਤੁਹਾਨੂੰ ਪਤਾ ਬਾਰਿਸ਼ ਦਾ ਮੌਸਮ,
ਹਨੇਰੀ ਜ਼ਰੂਰ ਆਉਂਦੀ ਹੈ, ਕਿਉਂਕਿ ਜਦੋਂ ਮਹਾਰਾਣੀ ਦਾ ਮੇਲਾ ਆਉਂਦਾ ਭੱਦਰਕਾਲੀ ਦਾ, ਹਨੇਰੀ ਰੂਪ 'ਚ ਮਹਾਰਾਣੀ ਇੱਥੇ ਭੱਦਰਕਾਲੀ ਆਉਂਦੀ ਹੈ ਔਰ ਮੇਲੇ ਤੋਂ ਪੰਦਰਾਂ ਦਿਨ ਬਾਅਦ ਵੀ ਹਨੇਰੀ ਆਉਂਦੀ ਹੈ।
ਤੇ ਕਿੰਨੇ ਦਿਨ ਚੱਲਦਾ ਮੇਲਾ ਤੇ ਕਦੋਂ ਤੋਂ ਕਦੋਂ ਤੱਕ ਸ਼ੁਰੂ ਹੁੰਦਾ ਜਿਹੜਾ?
ਇਹ ਮੇਲਾ ਮਾ- ਮਾਤਾ ਭੱਦਰਕਾਲੀ ਦਾ ਅੱਜ ਤੇਈ ਤਰੀਕ ਏਕਾਦਸ਼ੀ ਹੈ, ਇਹ ਦਸ ਪੰਦਰਾਂ ਦਿਨ ਮੇਲਾ ਚੱਲਦਾ,
ਦਸ ਪੰਦਰਾਂ ਦਿਨ ਚੱਲਦਾ। ਸੰਗਤ ਅ, ਵਿਦੇਸ਼ਾਂ ਤੋਂ ਵੀ ਆਉਂਦੀ ਹੈ ਸੁਣਿਆ ਕਿਤੇ ਬਹੁਤ ਦੂਰੋਂ।
ਦੂਰ ਦੂਰ ਤੋਂ ਸੰਗਤ ਆਉਂਦੀ ਹੈ ਇੱਥੇ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਕਰਿਸ਼ਮੇ ਨੇ ਮਹਾਰਾਣੀ ਦੇ, ਮਾਂ ਭੱਦਰਕਾਲੀ ਦੇ, ਕੀ ਕੁਝ ਸੰਗਤ ਨੇ ਇੱਥੋਂ ਪਾਇਆ। ਸੋ ਇਸੇ ਕਾਰਨ ਇਹ ਲਾਈਨਾਂ ਲੱਗੀਆਂ ਨੇ, ਇਸੇ ਕਾਰਨ ਐਡੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ, ਕਿਉਂਕਿ ਕਰਿਸ਼ਮੇ ਬਹੁਤ ਨੇ। ਸ਼ਾਇਦ ਜੇਕਰ ਮੈਂ ਹਰੇਕ ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ, ਸਮਾਂ ਬਹੁਤ ਲੱਗ ਜਾਏਗਾ, ਲੇਕਿਨ ਸਭ ਦੀ ਕੋਈ ਨਾ ਕੋਈ ਮਨੋਕਾਮਨਾ, ਕੋਈ ਅਜਿਹੀ ਕਹਾਣੀ ਜ਼ਰੂਰ ਹੋਵੇਗੀ ਅ, ਜਿਹੜੀ ਪੂਰੀ ਹੋਈ ਹੋਵੇਗੀ। ਸੋ ਬਹੁਤ ਰੌਂਗਟੇ ਕਰਨ ਕਰਨ, ਅ, ਰੌਂਗਟੇ ਖੜੇ ਕਰਨ ਵਾਲੀਆਂ ਤੇ ਕਹਾਣੀਆਂ ਨੇ, ਕਿੱਸੇ ਨੇ ਸੰਗਤ ਦੀਆਂ। ਸੋ ਬਹੁਤ ਵਧੀਆ ਲੱਗਾ, ਤੁਸੀਂ ਵੀ ਜ਼ਰੂਰ ਇੱਥੇ ਦਰਸ਼ਨ ਕਰਨਾ, ਆਪਣੀਆਂ ਝੋਲੀਆਂ ਭਰਵਾਓ ਮਾਤਾ ਰਾਣੀ ਦੇ ਦਰ ਤੋਂ ਤੇ ਦੇਖਦੇ ਰਹੋ ਦ Live Bharat. ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।